ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਰਮਨਦੀਪ ਰਤੂ, ਪਿੰਡ ਮਿੱਠੜਾ, ਸ਼ਹਿਰ ਨੂਰਮਹਿਲ ਤੇ ਜ਼ਿਲ੍ਹਾ ਜਲੰਧਰ ਦੀ ਮੈਂ ਰਹਿਣ ਵਾਲੀ ਹਾਂ। ਮੈਂ ਪਹਿਲਾਂ ਵੀ ਕਈ ਵਾਰ ਖਾਲਸਾ ਪੰਥ ਵਾਲਿਆਂ ਨੂੰ, ਮੈਂ ਨਿਹੰਗ ਸਿੰਘ ਵੀਰਾਂ ਨੂੰ ਮੈਂ ਬੇਨਤੀ ਕਰ ਚੁੱਕੀ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਸੋ ਹਜੇ ਤੱਕ ਸਾਡੀ ਕਿਸੇ ਪਾਸਿਓਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਨਹੀਂ ਹੋ ਰਹੀ। ਮੈਂ ਪਿਛਲੇ ਤਿੰਨ ਸਾਲ ਤੋਂ ਕੈਂਸਰ ਵਾਲਾ ਪੁੱਤ ਲੈ ਕੇ ਧੱਕੇ ਖਾ ਰਹੀ ਹਾਂ। ਮੇਰੇ ਸਹੁਰੇ ਵੱਲੋਂ ਮੈਨੂੰ ਇਹ ਕਿਹਾ ਜਾ ਰਿਹਾ ਹੈ ਕਿ ਜੇ ਮੈਂ ਉਹਦੇ ਨਾਲ ਗਲਤ ਸੰਬੰਧ ਬਣਾਉਂਦੀ ਹਾਂ ਤਾਂ ਫਿਰ ਹੀ ਮੈਂ ਆਪਣੇ ਪੁੱਤ ਦੇ ਇਲਾਜ ਲਈ ਉਹਨਾਂ ਕੋਲੋਂ ਪੈਸੇ ਲੈ ਸਕਦੀ ਹਾਂ, ਨਹੀਂ ਤਾਂ ਉਹ ਮੈਨੂੰ ਇਸ ਘਰ ਦੇ ਵਿੱਚ ਵੀ ਨਹੀਂ ਰਹਿਣ ਦੇਣਗੇ ਅਤੇ ਨਾ ਹੀ ਉਹ ਮੈਨੂੰ ਖਰਚਾ ਦਿੰਦੇ ਆ ਅਤੇ ਨਾ ਹੀ ਉਹ ਘਰ ਦੇ ਵਿੱਚ ਇੱਕ ਟਾਈਮ ਦੀ ਸਾਨੂੰ ਰੋਟੀ ਵੀ ਨਹੀਂ ਦੇ ਰਹੇ, ਜਿਹਦਾ ਕਿ ਸਾਰਾ ਖਰਚਾ ਮੇਰੇ ਮਾਂ ਪਿਓ ਵੱਲੋਂ ਕੀਤਾ ਜਾ ਰਿਹਾ ਆ। ਕਈ ਵਾਰ ਮੇਰੇ ਸਹੁਰੇ ਵੱਲੋਂ ਮੇਰੀ ਇੱਜ਼ਤ 'ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਦਾ ਕਰਕੇ ਮੈਂ ਮੌਕੇ 'ਤੇ ਕਈ ਵਾਰ ਇੱਕ ਸੌ ਬਾਰਾਂ 'ਤੇ ਕਈ ਵਾਰ ਲਿਖਤੀ ਕੰਪਲੇਂਟਾਂ ਵੀ ਦਿੱਤੀਆਂ ਆ, ਜਦ ਕਿ ਪੁਲਿਸ ਵੀ ਮੇਰੇ ਸਹੁਰੇ ਪਰਿਵਾਰ ਵਾਲਿਆਂ ਵੱਲੋਂ ਪੈਸੇ ਧੇਲੇ ਲੈ ਕੇ ਗੱਲ ਰਫਾ ਦਫਾ ਕਰ ਦਿੰਦੀ ਆ। ਸੋ ਮੇਰੇ ਕੋਲ ਕਈ ਇੱਦਾਂ ਦੇ ਪ੍ਰੂਫ ਪਏ ਜਿਹਦੇ ਵਿੱਚ ਮੈਂ ਲਿਖਤੀ ਕੰਪਲੇਂਟਾਂ ਵੀ ਕੀਤੀਆਂ ਆ ਅਤੇ ਔਨਲਾਈਨ ਕੰਪਲੇਂਟਾਂ ਵੀ ਕੀਤੀਆਂ ਸੀਗੀਆਂ ਅਤੇ ਲੇਕਿਨ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਮੇਰੇ ਘਰ ਦੇ ਵਿੱਚ ਇੱਕ ਟਾਈਮ ਦੀ ਜਿਹੜੀ ਮੈਂ ਰੋਟੀ ਵੀ ਆ ਬਹੁਤ ਮਿੰਨਤ ਤਰਲਿਆਂ ਨਾਲ ਮੈਂ ਕੈਂਸਰ ਵਾਲੇ ਪੁੱਤ ਦਾ ਢਿੱਡ ਭਰ ਰਹੀ ਹਾਂ। ਕੈਂਸਰ ਵਾਲੇ ਪੁੱਤ ਦਾ ਇਲਾਜ ਮੈਂ ਬਹੁਤ ਮੁਸ਼ਕਲ ਨਾਲ ਕਰਾ ਰਹੀ ਹਾਂ ਅਤੇ ਇਹ ਵੀਡੀਓ ਸਿਰਫ ਔਰ ਸਿਰਫ ਮੈਂ ਬੁੱਢਾ ਦਲ ਵਾਲਿਆਂ ਨੂੰ, ਬਾਬਾ ਮਾਨ ਸਿੰਘ ਜੀ ਹੁਣਾਂ ਨੂੰ ਮੈਂ ਬੇਨਤੀ ਕਰ ਰਹੀ ਹਾਂ ਕਿ ਸਾਡੀ ਆ ਕੇ ਗੱਲ ਸੁਣੀ ਜਾਵੇ, ਮੇਰੀ ਮਦਦ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ ਕਿ ਜਦੋਂ ਦਾ ਮੇਰੇ ਪੁੱਤ ਨੂੰ ਕੈਂਸਰ ਹੋ ਗਿਆ ਆ, ਮੇਰਾ ਘਰ ਵਾਲਾ ਸਾਈਪਰਸ ਦੇ ਵਿੱਚ ਚਲਾ ਗਿਆ, ਉਹਨੂੰ ਤਿੰਨ ਸਾਲ ਹੋ ਗਏ ਨੇ ਸਾਈਪਰਸ ਦੇ ਵਿੱਚ ਬੈਠੇ ਨੂੰ। ਉਹਦਾ ਸਾਨੂੰ ਕੋਈ ਵੀ ਹੁਣ ਅਤਾ ਪਤਾ ਸਾਡੇ ਕੋਲ ਕੁਛ ਨਹੀਂ ਹੈਗਾ। ਉਹਨੇ ਕਿਸੇ ਹੋਰ ਔਰਤ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਹੈ, ਜਿਹਦੀ ਕਿ ਮੇਰੇ ਸੱਸ ਸਹੁਰੇ ਨੂੰ ਅਤੇ ਮੇਰੀ ਨਨਾਣ ਨੂੰ ਸਾਰਾ ਹੀ ਪਤਾ ਆ, ਲੇਕਿਨ ਇਹ ਪੁਲਿਸ ਥਾਣਿਆਂ ਦੇ ਵਿੱਚ ਵੀ ਝੂਠ ਬੋਲ ਰਿਹਾ ਕਿ ਇਹਨਾਂ ਦਾ ਇਹਨਾਂ ਦੇ ਪੁੱਤ ਨਾਲ ਕੋਈ ਟੱਚ ਨਹੀਂ। ਇਹ ਮੇਰਾ ਸਹੁਰਾ ਮੈਨੂੰ ਆਪਦੇ ਮੇਰੇ ਘਰ ਦੇ ਵਿੱਚੋਂ ਕਢਾਉਣ ਲਈ ਹਰ ਆਏ ਦਿਨ ਕੋਈ ਨਾ ਕੋਈ ਗੰਦੀਆਂ ਕਹਿ ਲਓ ਵੀ ਗੱਲਾਂ ਤੁਰੀ ਫਿਰਦੀ ਨੂੰ ਜਾਂ ਕੁਛ ਨਾ ਕੁਛ ਉਹ ਗੰਦੇ ਕਮੈਂਟ ਕਰਦਾ ਆ। ਕਈ ਵਾਰ ਉਹ ਰਾਤ ਦੇ ਅੰਧੇਰੇ ਦੇ ਵਿੱਚ ਮੇਰੇ ਨਾਲ ਉਹਨੇ ਬਹੁਤ ਗਲਤ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹਦੀ ਕਿ ਇੱਕ ਮੈਂ ਇੰਸਟਾਗ੍ਰਾਮ 'ਤੇ ਵੀਡੀਓ ਵੀ ਅਪਲੋਡ ਕੀਤੀ ਸੀ। ਜਦੋਂ ਕਿ ਪੁਲਿਸ ਨੂੰ ਵੀ ਹੁਣ ਪਤਾ ਲੱਗਦਾ ਹੈ ਕਿ ਮੈਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਰਹੀ ਹਾਂ, ਅਤੇ ਪੁਲਿਸ ਵਾਲਿਆਂ ਨੇ ਵੀ ਮੈਨੂੰ ਇੱਕ ਵਾਰਨਿੰਗ ਦਿੱਤੀ ਹੈ ਕਿ ਤੂੰ ਸੋਸ਼ਲ ਮੀਡੀਆ ਦਾ ਸਹਾਰਾ ਨਾ ਲੈ, ਕਿਉਂਕਿ ਮੈਂ ਇਸ ਦੇ ਵਿੱਚ ਦੱਸ ਰਹੀ ਹਾਂ ਕਿ ਪੁਲਿਸ ਵਾਲੇ ਮੇਰੇ ਨਾਲ ਕੋਈ ਵੀ ਇਨਸਾਫ ਨਹੀਂ ਮੇਰਾ ਕਰ ਰਹੇ, ਮੇਰੇ ਨਾਲ ਹਰ ਪਾਸਿਓਂ ਧੱਕਾ ਹੋ ਰਿਹਾ ਆ, ਸਾਡੇ ਨਾਲ ਮਾਂ ਪੁੱਤ ਦੇ ਨਾਲ ਬਹੁਤ ਵਧੀਕੀਆਂ ਹੋ ਰਹੀਆਂ ਆ। ਸੋ ਮੈਂ ਸਿਰਫ ਔਰ ਸਿਰਫ ਇਹ ਵੀਡੀਓ ਬੁੱਢਾ ਦਲ ਦੇ ਬਾਬਾ ਮਾਨ ਸਿੰਘ ਜੀ ਹੁਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ, ਮੇਰੇ ਪਿੰਡ ਵਿੱਚ ਆਏ ਜ ਆਏ ਮਤਲਬ ਆਓ ਤੁਸੀਂ ਮੇਰੇ ਪਿੰਡ ਵਿੱਚ।
ਅਤੇ ਮੇਰੀ ਇੰਸਟਾਗ੍ਰਾਮ ਦੀ I D ਇਕਵੰਜਾ ਉਣਾਸੀ ਜਸਮੀਨ ਦੇ ਨਾਮ 'ਤੇ ਮੈਂ I D ਬਣਾਈ ਹੋਈ ਆ, ਜਿਹਦੇ ਵਿੱਚ ਮੈਂ ਆਪਦੀਆਂ ਆਏ ਦਿਨ ਘਰ ਦੀਆਂ ਜੋ ਵੀ ਗੱਲਾਂ ਆ, ਮੈਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਰਹੀ ਹਾਂ ਔਰ ਮੈਂ ਅੱਕ ਕੇ ਹਰ ਪਾਸਿਆਂ ਤੋਂ ਦੁਖੀ ਹੋ ਕੇ ਹੀ ਮੈਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਰਹੀ ਹਾਂ। ਥਾਣਿਆਂ ਦੇ ਵਿੱਚ ਕਈ ਵਾਰ ਪੰਚਾਇਤਾਂ ਬੈਠੀਆਂ ਹੈ ਦੋਨੇ ਧਿਰਾਂ, ਜਿਹਦੇ ਵਿੱਚ ਮੇਰਾ ਸਹੁਰਾ ਵੀ ਉਹ ਉਹਦੀਆਂ ਗਲਤੀਆਂ ਸਾਫ਼ ਸਾਹਮਣੇ ਆਉਂਦੀਆਂ ਆ, ਉਹਨੂੰ ਬੜੀ ਫਟਕਾਰ ਲਗਾਈ ਜਾਂਦੀ ਆ, ਲੇਕਿਨ ਉਹਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਹਰ ਥਾਣੇ ਦੇ ਵਿੱਚ ਸਾਨੂੰ ਇੱਕ ਦਿਨ ਦਾ, ਦੋ ਦਿਨ ਦਾ ਟਾਈਮ ਦੇ ਕੇ ਗੱਲ ਨੂੰ ਰਫਾ ਦਫਾ ਕੀਤੀ ਜਾ ਰਹੀ ਆ। ਮੇਰੇ ਸਹੁਰੇ ਵੱਲੋਂ ਚੰਗੀ ਖਾਸੀ ਉਹਨਾਂ ਨੂੰ ਕਹਿ ਲਓ ਰਿਸ਼ਵਤ ਦਿੱਤੀ ਜਾਂਦੀ ਆ, ਜਿਸ ਦਾ ਕਰਕੇ ਪੁਲਿਸ ਵਾਲੇ ਕਦੇ ਮੌਕੇ 'ਤੇ ਆ ਕੇ, ਅੱਜ ਤੱਕ ਕੋਈ ਪੁਲਿਸ ਵਾਲੇ ਨੇ ਆ ਕੇ ਸਾਡੇ ਘਰ ਦੇ ਕੈਮਰੇ ਨਹੀਂ ਚੈੱਕ ਕੀਤੇ ਕਿ ਵਾਕਈ ਮੇਰੇ ਨਾਲ ਇਸ ਘਰ ਦੇ ਵਿੱਚ ਕੁਛ ਗਲਤ ਹੋ ਰਿਹਾ ਹੈ। ਮੇਰੇ ਸਹੁਰੇ ਨੇ ਕਈ ਵਾਰ ਮੇਰੀ ਇੱਜ਼ਤ 'ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਆ, ਸੋ ਮੈਂ ਆਪਣੇ ਆਪ ਨੂੰ ਬਚਾ ਕੇ ਬੈਠੀ ਹਾਂ। ਲੇਕਿਨ ਹੁਣ ਉਹ ਜਿਸ ਘਰ ਦੇ ਵਿੱਚ ਮੈਂ ਰਹਿ ਰਹੀ ਹਾਂ, ਅਸੀਂ ਇੱਕ ਹੀ ਘਰ 'ਚ ਰਹਿ ਰਹੇ ਹਾਂ, ਕਿਉਂਕਿ ਮੇਰੇ ਕੋਲ ਰਹਿਣ ਨੂੰ ਕੋਈ ਹੋਰ ਥਾਂ ਟਿਕਾਣਾ ਨਹੀਂ ਹੈਗਾ। ਅਤੇ ਮੈਂ ਜਿਸ ਘਰ 'ਚ ਰਹਿ ਰਹੀ ਹਾਂ, ਹੁਣ ਉਹ ਇਹ ਘਰ ਨੂੰ ਵੀ ਵੇਚ ਰਿਹਾ ਕਿ ਕਹਿੰਦਾ ਜੇ ਤੂੰ ਇੱਦਾਂ ਨਹੀਂ ਸਾਡੇ ਘਰੋਂ ਨਿਕਲਣਾ ਤਾਂ ਤੈਨੂੰ ਮੈਂ, ਕਹਿੰਦਾ ਮੇਰੇ ਕੋਲ ਬਹੁਤ ਤਰੀਕੇ ਆ ਤੈਨੂੰ ਘਰੋਂ ਕਢਾਉਣ ਲਈ। ਸੋ ਮੈਂ ਬਾਬਾ ਮਾਨ ਸਿੰਘ ਜੀ ਹੁਣਾਂ ਨੂੰ ਕਹਿ ਰਹੀ ਹਾਂ ਕਿ ਪਲੀਜ਼ ਸਾਡੀ ਗੱਲ ਸੁਣੋ, ਆ ਕੇ ਸਾਡੇ ਘਰ ਆਓ, ਸਾਨੂੰ ਮਾਂ ਪੁੱਤ ਨੂੰ ਇਨਸਾਫ ਦਿਵਾਓ, ਮੇਰੇ ਕੈਂਸਰ ਵਾਲੇ ਪੁੱਤ ਨੂੰ ਇੱਕ ਨਵੀਂ ਜ਼ਿੰਦਗੀ ਦਿਵਾਓ। ਅਤੇ ਸਾਨੂੰ ਆ ਜਿਹੜਾ ਸਾਡੇ ਹਰ ਟਾਈਮ ਡਰ ਲੱਗਾ ਰਹਿੰਦਾ ਆ ਕਿ ਇਹ ਘਰ ਵੇਚ ਦਊਗਾ ਅਤੇ ਅਸੀਂ ਮਾਂ ਪੁੱਤ ਸੜਕ 'ਤੇ ਆ ਜਾਂਗੇ। ਸਾਨੂੰ ਪਲੀਜ਼ ਸਾਡੇ ਸਿਰ ਤੋਂ ਛੱਤ ਕਹਿ ਲਓ ਵੀ ਨਾ ਚੱਕ ਹੋ ਜਾਏ, ਟਾਈਮ ਰਹਿੰਦੇ ਹੀ ਸਾਡੀ ਗੱਲ ਸੁਣ ਲਈ ਜਾਵੇ। ਸਾਡੀ ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਬਹੁਤ ਧੱਕੇ ਖਾਧੇ ਤਿੰਨ ਸਾਲ ਤੋਂ, ਸਾਡੇ ਕਿਤੇ ਵੀ ਥ- ਸੁਣਵਾਈ ਨਹੀਂ ਹੋ ਰਹੀ, ਚਾਹੇ ਉਹ ਮਹਿਲਾ ਥਾਣਾ ਆ ਤਾਂ ਚਾਹੇ ਉਹ ਨੂਰ ਮਹਿਲ ਦਾ ਥਾਣਾ ਆ, ਗੱਲ ਨੂੰ ਰਫਾ ਦਫਾ ਹੀ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।